ਬਿੰਦਰ ਭੈਣ ਦਾ ਸੰਧਾਰਾ ਲੈ ਕੇ ਚੱਲੇ ਅੱਜ। ਲੈ ਇਹਦਾ ਪਹਿਲਾਂ ਹੀ ਗੇਟ ਤਾਂ ਖੋਲੀ। ਆਹ ਲੈ, ਆਹ ਲੈ, ਆਹ ਲੈ, ਲੈ ਚਵਾ ਲਓ ਤੇਲ।
ਚੋਤਾ।
ਉਹ ਤੇਲ ਨਹੀਂ ਚੋਣਾ, ਧਾਰ ਹੀ ਚੋਦੇ ਮੱਝ ਦੀ ਇੱਥੇ।
ਆ ਜਾ ਹੁਣ।
ਲਿਪਾ ਲਿਪੀ ਹੋ ਰਹੀ ਹੈ ਹਜੇ ਤਾਂ।
ਚੱਲ ਨਹੀਂ ਜਾਂਦੀ ਨਣਦ ਕੋਲ ਪਹਿਲੀ ਵਾਰ।
ਐ ਨਣਦ ਕੋਲੇ ਜਾਣਾ। ਆਹ ਕੀ ਖਲਾਰਾ ਪਾਇਆ ਇੰਨਾ ਅੱਜ?
ਡਰਾਈ ਕਲੀਨ ਵਾਲੇ ਕੱਪੜੇ ਸਾਰੇ।
ਵਿਆਹ ਵਾਲੇ ਡਰਾਈ ਕਲੀਨ ਕਰਾਉਣੇ ਆ ਇਹ?
ਹੈ?
ਇਹਦਾ ਪੰਡ ਮੈਨੂੰ ਲੱਗਦਾ ਬੈਲਾਂ।
ਤਾਂ 2-3 ਹਜ਼ਾਰ ਲੱਗੂ।
ਹੈਂ?
ਕਿੰਨਾ? 2-3 ਹਜ਼ਾਰ ਨਹੀਂ, 10-12 ਹਜ਼ਾਰ ਕਹੋ।
ਹਾਂ। ਹਾਂ,
ਅਰੇ ਆ ਹਿੱਲੇ।
ਆਏਂ ਕਰੋ ਫਿਰ ਘਰੇ ਹੀ ਕਰ ਲਾਂਗੇ ਆਪਾਂ ਪ੍ਰੈਸ।
ਉਹ ਮੈਂ ਤਾਂ ਕਰ ਦੂੰਗੀ ਤਾਂ ਮੈਂ ਤਾਂ ਧੋ ਦੂੰ, ਮੈਂ ਇਹਨੂੰ ਆਖਿਆ ਮੈਂ ਸ਼ੈਂਪੂ ਚ ਧੋ ਲੂੰ।
ਕਿੰਨੇ ਸੂਟ ਕਿੰਨੇ ਆ?
ਹੋਣਗੇ ਹੀ ਮੈਨੂੰ ਲੱਗਦਾ। ਮੋਹਨ ਤੁਹਾਡੇ 8 ਹੋ ਗਏ, 4-5 ਮੇਰੇ ਆ, ਤੁਹਾਡੇ ਆ 2-3, 2-3 ਡੈਡ ਦੇ ਆ।
ਹੈਂ?
ਆ ਵੀ ਤੁਹਾਡਾ ਜੋਧਪੁਰੀ ਕਰਾ ਲਾ, ਹੁਣ ਵਿਆਹ ਤੇ ਪਾ ਲਿਓ।
ਐਂ ਕਰ, ਮੈਂ ਤਾਂ ਕਹਿੰਦਾ ਜਿਹੜੇ ਮੇਨ ਮੇਨ ਜਿਹਾ ਉਹ ਯਾਰ ਸੱਟ ਲੈ ਵਿੱਚ।
ਮੇਨ ਮੇਨ ਹੀ ਹੈ ਸਾਰੇ।
ਇੰਨੇ ਮੇਨ ਆ?
ਹੋਰ।
ਹੈਂ?
ਵਿਆਹ ਵੀ 21 ਤਰੀਕ ਦਾ ਚੱਲਦਾ ਹੁੰਦਾ।
ਬਾਹਲੇ ਸੂਟ ਹੋ ਜਾਣੇ ਆ। ਸੂਟ ਗਿਣ ਕੇ ਜੇ ਪਾਈ ਵੀ ਕਿੰਨੇ।
ਆ ਡੈਡ ਨਹੀਂ, ਉੱਥੇ ਭਾਈ ਨੂੰ ਸਮਝਾਉਣਾ ਇੱਕ ਦੋ ਦਿਨ ਨਾ ਚੌ ਜਿਹੇ ਲੱਗੇ ਪਏ ਆ।
ਆਹ ਤਾਂ ਕੁਛ ਨਹੀਂ ਹੋਇਆ ਇਹਨੂੰ ਤਾਂ।
ਨਹੀਂ ਨਹੀਂ, ਇੱਕ ਵਾਰ ਇਹਦਾ ਪਜਾਮਾ ਨਹੀਂ ਲੱਭਿਆ ਡੈਡ ਦਾ, ਮਿਕਸ ਜਿਹੇ ਹੋਏ ਪਏ ਚਿੱਟੇ ਪਜਾਮੇ ਸਾਰੇ।
ਨਹੀਂ, ਕਰਾ ਦਿਓ ਇੱਕ ਵਾਰੀ ਕਰਾ ਕੇ। ਪਜਾਮਾ ਤਾਂ ਲੱਭਣਾ ਹੀ ਫਿਰ।
ਆਹ ਪੈਂਟ ਕੋਟ ਵੀ ਦਿਓ ਡੈਡ ਦਾ ਵੀ ਕਰਾ ਦਈਏ।
ਚੱਲ ਆ ਜਾ ਵੇ ਤੂੰ।
ਚਲੋ ਜੀ।
ਆਹ ਪੈਂਟ ਕੋਟ ਦੇਖੀ, ਮੈਨੂੰ ਤਾਂ ਲੱਗਦਾ ਇੱਕ ਵਾਰੀ ਦਾ ਪਾਇਆ ਯਾਰ ਇਹ ਡੈਡੀ ਨੇ।
ਫਿਰ ਮੈਂ ਪਤਾ ਕੀ ਕਹਿੰਦੀ ਆ, ਜਾਂ ਇਹਨੂੰ ਸਟੀਮ ਪ੍ਰੈਸ ਕਰਾ ਲਈਏ ਵਿਆਹ ਤੇ ਪਾ ਦੇਣਗੇ ਉਦੋਂ।
ਹਾਂ, ਪ੍ਰੈਸ ਕਰਾ ਦਿੰਨੇ ਇਹਨੂੰ। ਕੁਛ ਨਹੀਂ ਹੋਇਆ, ਸਾਫ਼ ਪਿਆ ਨੇ।
ਫਿਰ ਉਦੋਂ ਕਰਾ ਦਈਏ ਹਨਾ।
ਇਹ ਤਾਂ ਜਮਾਂ ਸਾਫ਼ ਪਿਆ।
ਡੈਡ ਦਾ ਕਹਿੰਦਾ ਆਪਦੇ ਸਾਰੇ ਕਰਾਈ ਜਾਂਦੇ ਆ, ਮੇਰੇ ਇੱਕ ਵੀ ਨਹੀਂ ਕਰਾਇਆ।
ਨਹੀਂ, ਆਹ ਤਾਂ ਜਮਾਂ ਸਾਫ਼ ਪਿਆ, ਉਹ ਕਰਾ ਦੇਣਾ ਜਿਹੜਾ ਡੈਡੀ ਦਾ ਕਰਾਉਣ ਵਾਲਾ।
ਆ ਮੇਰੇ ਨੰਦਾ ਵਾਲੇ ਦੀ ਨਾ ਚੁੰਨੀ ਪਤਾ ਨਹੀਂ ਕਿਵੇਂ ਉੱਤੋਂ ਪਾੜ ਗਈ, ਉਹਨੂੰ ਕਹਿਣਾ ਰਫੂ ਕਰਦੀ।
ਕਿੱਥੋਂ ਪਾੜ ਗਈ ਚੁੰਨੀ?
ਇੱਥੋਂ ਕੋ ਫਟੀ ਹੋਈ।
ਆ ਦੇ ਆ ਦੇ ਆ ਦੇ, ਦਿਸ ਗਈ ਸੀ ਮੈਨੂੰ। ਇਧਰੋਂ ਸੀ, ਇਧਰੋਂ ਉਹ
ਕਿੱਥੋਂ?
ਫਾੜ ਕੇ
ਵਿਚਾਲਿਓਂ ਜੇ ਸੀ।
ਇਹ ਨਾ ਸੂਈ ਲੱਗੀ ਸੀ, ਉਹਨਾਂ ਨੇ ਖਿੱਚਤੀ ਉਦਣ ਕਿਸੇ ਨੇ।
ਮੰਮੀ ਦੇ ਵੀ ਵਿੱਚ ਹੀ ਪਾ ਲਏ ਸਾਰੇ।
ਆਹ ਦੇ ਆ ਇੰਨੀ ਕੁ ਤੰਬ ਲੱਗ ਗਈ ਆਹ ਦੇ ਦੋ ਥਾਵਾਂ।
ਦਿਖਾਈ।
ਇਹ ਤਾਂ ਰਫੂ ਹੋ ਜੂ।
ਲਾ।
ਮੇਰਾ ਨੰਦਾ ਵਾਲਾ ਸੂਟ।
ਮੰਮੀ ਤੇਰੇ ਵਿੱਚ ਪਾ ਲਏ।
ਆਹੋ ਪਾ ਲੈ, ਅੱਕਾ ਕੱਢ ਗਿਆ।
ਸਾਰੇ ਸਭ ਆ। ਤੁਹਾਡਾ ਇਹਦਾ ਉਹ ਨਹੀਂ ਹੈਗਾ।
ਕੀ?
ਆਹ ਚੁੰਨੀ ਤਾਂ ਹੈਗੀ ਆ, ਸਲਵਾਰ ਨਹੀਂ ਹੈਗੀ ਇਹਦੀ।
ਵਿੱਚੇ ਸੀ ਉੱਥੇ ਨਾ ਡਿੱਗੀ ਪਈ ਹੋਵੇ ਅੰਦਰ ਹੀ ਜਿੱਥੋਂ ਚੱਕ ਕੇ ਲਿਆਈ।
ਸੂਟ ਬਹੁਤ ਸੋਹਣੇ ਬਣੇ ਸੀ ਇਹ।
ਉੱਥੇ ਹੋ।
ਤੇ ਆਹ ਸੂਟ ਦਾ ਚੁੰਨੀ ਹੈ ਨਹੀਂ।
ਪਾ ਤਾਂ ਲਈ ਚੁੰਨੀ।
ਨਹੀਂ ਨਹੀਂ,
ਫਿਰ ਸਾਰੇ ਲੱਭ ਕੇ ਲੈ ਕੇ ਆਉਣੇ ਸੀ ਇਕੱਠੇ ਹੀ। ਕਿਸੇ ਦੀ ਚੁੰਨੀ ਹੈ ਨਹੀਂ, ਕਿਸੇ ਦਾ ਪਜਾਮਾ ਹੈ ਨਹੀਂ।
ਚੁੰਨੀ ਦੇਖ ਲਾ।
ਆਹ ਡੇਢ ਦਾ ਪੀਸ ਪੂਰਾ।
ਇਹਦਾ ਪੂਰਾ ਹੋਊ ਮੈਨੂੰ ਲੱਗਦਾ।
ਪੈਂਟ ਸ਼ਰਟ ਕਿੱਥੇ ਆ ਵਾਈਟ ਇਹਦੀ?
ਇਹਦਾ ਸਟੀਮ ਪ੍ਰੈਸ ਕਰਾ ਲਾ, ਸ਼ਰਟ ਵਿੱਚ ਹੀ ਹੋਊ।
ਹੈ ਨਹੀਂ।
ਫਿਰ ਕੱਢਤੀ ਹੋਣੀ ਡੈਡੀ ਨੇ।
ਇਹ ਚਲੋ ਉਦੋਂ ਨੂੰ ਵਿਆਹ ਤੇ ਪਾ ਦਾਂਗੇ। ਸਟੀਮ ਪ੍ਰੈਸ ਫਿਰ ਇੱਥੋਂ ਹੋ ਜੂਗੀ ਤੋਂ ਬੱਸੀਆਂ ਤੋਂ, ਤੇ ਫੇਰ ਕਰਾ ਲਾਂਗੇ, ਉਦੋਂ ਪਾ ਲਾਂਗੇ ਇੱਕ ਦਿਨ।
ਹਾਂ, ਬੱਸੀਆਂ ਤਾਂ ਹੋ ਜੂ। ਚਲ।
ਤੁਹਾਡੇ ਹੋਰ ਕਿਹੜੇ ਆ?
ਮੇਰਾ ਤਾਂ ਪਤਾ ਨਹੀਂ, ਬਸ ਆਹੀ ਹੋਣੇ ਆ।
ਅੱਛਾ, ਇੱਕ ਆਹ ਵੀ ਸੂਟ ਆ।
ਆਪਾਂ ਤਾਂ ਧੋ ਕੇ ਉਵੇਂ ਹੀ ਪਾ ਲੈਣੇ ਆ, ਆਪਣਾ ਐਡਾ ਕੋਈ ਹੈ ਨਹੀਂਗਾ ਡਰਾਈ ਡਰੂ ਕਲੀਨ ਵਾਲਾ।
ਧੋਤੇ ਥੋੜੀ ਜਾਣੇ ਆ ਸਾਰੇ ਕੋਟ ਕੂਟ ਪੈਂਟ ਤਾਂ।
ਰੱਖ ਦੇ, ਉਹ ਲਿਆਂਦੀ ਉਹਨਾਂ ਦਾ, ਉਹਦਾ ਦੇਖ ਲੈ ਲੱਭ ਕੇ, ਉਹਨੂੰ ਪਤਾ ਵੀ ਮੇਰਾ ਕਿੱਥੇ ਕੀ ਪਿਆ।
ਇਹਦੀ ਵੀ ਚੁੰਨੀ ਵੀ ਆ, ਮਾਮੇ ਦੀ ਚੁੰਨੀ ਹੈ ਨਹੀਂ, ਉਹ ਦੂਜੇ ਸੂਟ ਦੀ ਸੀ। ਸੈੱਟ ਹੀ ਪੂਰੇ ਫਿਰ ਨਾਲੇ ਉਹ ਹੈਂਗਰ 'ਚ ਟੰਗ ਦੇਣਗੇ।
ਕੀ ਹੋ ਗਿਆ?
ਮੈਂ ਸਾਹਿਬਾਂ ਨੂੰ ਕਹਿੰਦੀ ਉਤਰਿਆ ਹੁਣ ਉੱਤੋਂ।
ਸੇਵਾ ਤਾਂ ਹਜੇ ਬਾਲ ਬੂਲ ਆਪਦੇ ਬੀਂਗੇ ਟੇਢੇ ਕਰੀ ਜਾਂਦੀ ਆ।
ਨਾ।
ਹੋਰ ਉਹਦਾ ਲਾਊਗੀ ਟਾਈਮ ਹਜੇ 10-15 ਮਿੰਟ, ਹਜੇ ਉਹਨੇ ਮੂੰਹ ਮਾਂ ਪਲਾਸਟਰ ਕਰਨਾ, ਫੇਰ ਆਊਗੀ।
ਮੂੰਹ ਨੂੰ ਕੀ ਹੋਇਆ ਸੀ ਹੁਣ?
ਪਤਾ ਨਹੀਂ, ਕਹਿੰਦੀ ਮੇਕਅਪ ਕਰਨਾ। ਤੂੰ ਵੀ ਕਰਦੀ ਹੁੰਦੀ ਮੰਮੀ ਮੇਕਅਪ?
ਨਾ, ਮੈਂ ਤਾਂ ਕਦੇ ਨੀ।
ਹਾਂ, ਕੋ ਹੁੰਦਾ ਨਹੀਂ ਸੀ ਉਦੋਂ ਡੈਡੀ ਹੈ? ਡੈਡੀ ਹਾਂ, ਨੈਚੁਰਲ ਬਿਊਟੀ ਸੀ ਤੇਰੀ।
ਹੁੰਦਾ ਤਾਂ ਸਭ ਕੁਛ ਸੀ।
ਵੇਖਦਾ ਭਾਈ, ਦੇਸੀ ਬੰਦੇ ਸੀ।
ਮੈਂ ਤਾਂ ਕਦੇ ਸੁਰਖੀ ਦੀ ਲਾ ਕੇ ਦੇਖੀ, ਕਦੇ ਬਿੰਦੀ ਨੀ ਲਾ ਕੇ ਤੇ
ਅੱਛਾ, ਦੇਸੀ ਬੰਦੇ।
ਹੂੰ
ਦੇਸੀ ਬੰਦੇ ਸੀ ਇਹ ਤਾਂ।
ਆ ਵੀ ਲੈ ਕੇ ਜਾਣੀ ਆ ਹਜੇ।
ਹੋਰ ਇਹ ਘੁੱਟ ਕੇ ਨਹੀਂ ਬੰਨੀ।
ਆਹ ਡਰਾਈ ਕਲੀਨ ਕਰਾਉਣੇ ਆ, ਲੱਗਣਾ ਹਜੇ 7-8 ਹਜ਼ਾਰ।
ਦੇਖਿਆ।
ਹੋਰ
ਤੇ ਆ ਜਾ ਹੁਣ।
ਆਊਗੀ ਹਜੇ, ਕੱਢ ਜਾ। ਤੇਰੀ ਕਿਹੜਾ ਬਾਤ ਸੁਣਦੀ ਹੈ ਤਾਂ?
ਹਾਂ,
ਤਾਂ ਨਹੀਂ ਬਾਤ ਸੁਣਦੀ,
ਬਾਹਰ ਪਾਉਂਦੇ ਆ।
ਨਹੀਂ ਸੁਣਦੀ।
ਉਹ ਕਹਿੰਦੀ ਆਹ ਪੀਪਾ, ਮੈਂ ਪੀਪਾ ਇੱਕ ਲੈ ਕੇ ਜਾਣਾ, ਕਹਿੰਦੀ ਮੋਰਾਂ ਵਾਲਾ ਵੀ ਨਾਲ ਲਿਜਾਣਾ। ਲੈ
ਮੋਰਾਂ ਦੋ ਪੀਪੇ ਲੈ ਜਾਓ।
ਮੋਰਾਂ ਵਾਲਾ ਵੀ ਲਿਜਾਣਾ ਪੀਪਾ ਤਾਂ ਉਹਨਾਂ ਦਾ ਸੰਧਾਰੇ ਦਾ।
ਸੰਧਾਰਾ, ਸੰਧਾਰੇ ਲੈ ਕੇ ਜਾਣੇ ਆ, ਸੰਧਾਰੇ। ਬਿੰਦਰ ਭੈਣ ਦਾ ਸੰਧਾਰਾ ਲੈ ਕੇ ਚੱਲੇ ਅੱਜ। ਆ ਮੋਰਾਂ ਵਾਲਾ ਪੀਪਾ ਬੜਾ ਸੋਹਣਾ ਯਾਰ। ਲੈ ਦੇਖਿਆ, ਤੈਨੂੰ ਕਿਹਾ ਸੀ ਨਾ ਵੀ ਹਜੇ ਤਾਂ ਉਹ,
ਮਾਂ ਕੱਪੜੇ ਹਜੇ ਬਾਹਰ ਪਏ ਆ।
ਹਾਂ, ਹਜੇ ਤਾਂ ਉਹਦੇ ਫੈਸ਼ਨ ਚੱਲ ਰਿਹਾ ਪੂਰਾ ਐਨ, ਐ ਐ ਲੇਪਾ ਲੇਪੀ ਹੋ ਰਹੀ ਹੈ ਹਜੇ ਤਾਂ।
ਚੱਲ ਨਹੀਂ ਸਾਡੀ ਨਣਦ ਕੋਲੇ ਪਹਿਲੀ ਵਾਰ ਜਾਣਾ।
ਐ ਨਣਦ ਕੋਲੇ ਜਾਣਾ।
ਵੱਡੇ ਤੋਂ ਸ਼ੁਰੂ ਕੀਤਾ ਕੰਮ ਅਸੀਂ।
ਹਾਂ, ਵੱਡੀ ਭੈਣ ਤੋਂ ਲੈ ਕੇ ਛੋਟੀ ਭੈਣ ਤੱਕ ਜਾਵਾਂਗੇ ਸੰਧਾਰੇ ਦੇਣ ਤੇ ਨਾਲ ਹੀ ਰੋਟੀ ਪਾਣੀ ਖਾ ਆਉਣਾ ਹੈ।
ਹੈ
ਇਕੱਠਾ ਹੀ ਕੰਮ ਨਿਬੇੜ ਆਉਣਾ ਹੁਣ। ਕਰ ਲਾ, ਕਰ ਲਾ, ਪੈਕਿੰਗ ਕਰਾਂ ਮੈਂ। ਤੇਰਾ ਤਾਂ ਨਹੀਂ ਕੋਈ ਕੱਪੜਾ ਪਾ ਲੈ?
ਪਾ ਲਿਓ ਉਹ
ਤੁਸੀਂ ਪਾ ਲਓ ਸਾਰੇ। ਹੂੰ
ਬਾਰੀ ਚ।
ਲੈ ਲੈ, ਇੱਕੋ ਜਗ੍ਹਾ ਹੀ ਆ ਦੋ ਹੈ।
ਮੈਂ ਨਾ ਮੌਮ ਨੂੰ ਵੀ ਕਿਹਾ ਭਾਰਾ ਸੂਟ ਪਾ ਲਓ, ਕਹਿੰਦੇ ਨਹੀਂ ਗਰਮੀ ਹੈ।
ਗਰਮੀ ਆ।
ਹਾਂ,
ਹਾਂ, ਟੌਰ ਸ਼ਕੀਨੀ ਨੂੰ ਕੀ ਕਰਨਾ, ਸ਼ਕੀਨੀ ਨੂੰ ਗਰਮੀ ਵੀ ਵੇਖਣੀ ਆ, ਉਹਦਾ ਸਰੀਰ ਵੀ ਦੇਖਣਾ।
ਸਹੀ ਗੱਲ ਆ। ਤੇ ਵਿਆਹ ਗਰਮੀ 'ਚ ਰੱਖਤਾ, ਉਦੋਂ ਨਹੀਂ ਦੇਖਿਆ?
ਹਾਂ,
ਉਦੋਂ ਭਾਰੇ ਸੂਟ ਪਾ ਲਏ।
ਉਦੋਂ ਨਹੀਂ ਦੇਖਿਆ।
ਸਾਡੀ ਫੋਟੋ ਖਿੱਚ ਲਓ ਬਾਹਰ ਮਾੜੀ ਜੀ।
ਚਲੋ ਬਸ ਤਿਆਰ ਆ।
ਹੁਣ ਤਾਂ ਵਿਆਹ ਨਿਕਲ ਗਿਆ, ਬਸ ਸਰ
ਹਾਂ ਬਸ ਐਰੀ ਪਾਉਣਾ।
ਹੂੰ ਹੂੰ
ਗਿਆ, ਹੁਣ ਕੀ ਆ, ਹੁਣ ਤਾਂ ਕੋਈ ਦਿੱਕਤ ਨਹੀਂ, ਹੁਣ ਛੂਟ ਨਹੀਂ ਨਾ ਹਜੇ ਮੇਰੇ ਤੋਂ ਪੈਂਦੀ।
ਲਓ ਜੀ, ਦਾ ਟੈਚੀ ਚ pack and I am going. ਚੱਲ ਵੀ ਚੱਲੀਏ ਕਰਾਂ ਗੁੱਡੀ, ਆ ਜਾ।
ਉਹ ਨਹੀਂ ਕਰਦੀ, ਮੈਂ ਤਾਂ ਬਹੁਤ ਗਰਮੀ ਹੈ ਯਾਰ ਬਾਹਰ।
ਆ ਜਾ, ਆ ਜਾ, ਭੱਜਾ। ਹੂੰ
ਚੁੰਨੀ ਇੱਕ ਸਾਈਡ ਸੋਹਣੀ ਲੱਗਦੀ ਆ ਕਿ ਏਦਾਂ ਸੋਹਣੀ ਲੱਗਦੀ ਆ? ਮੈਨੂੰ ਏਦਾਂ ਜ਼ਿਆਦਾ ਸੋਹਣੀ ਲੱਗਦੀ ਹਨਾ।
ਐਂ ਸੋਹਣੀ ਲੱਗਦੀ ਆ, ਐਂ ਵਧੀਆ ਲੱਗਦੀ ਆ।
ਤੇ ਉਹ ਚੋਂ ਲਏਗੀ।
ਕੀ?
ਰਿੰਗ ਮੋਮ ਦੀ ਟਾਈਟ ਕਰਾਉਣ ਵਾਲੀ ਆ, ਉਹ ਡਿੱਗ ਜਾਂਦੀ ਆ ਖੁੱਲੀ ਬਹੁਤ।
ਸਾਫ ਨਾ ਸਾਫ
ਹੂੰ ਪਾਲਾ
ਮੈਂ ਨਾ ਹੋਇਆ।
ਪਾਈ ਰੱਖਿਆ ਕਰੋ ਘਰੇ ਇਹਨੂੰ।
ਪਾ ਲਈ ਘਰ ਜੂਗੀ।
ਨਹੀਂ ਕੱਸਦੀ,
ਨਾ।
ਨਹੀਂ ਕੱਸਦੀ।
ਉਹ ਚੱਲ ਕਸਣ ਕੁਸਣ ਗੱਲ ਛੱਡ ਤੇ ਡਿੱਗ ਪੂਗੇ ਉਂਗਲ ਚੋਂ।
ਚਲੋ
ਸੂਟ ਵੀ ਰੱਖ ਲਈਏ।
ਅੰਦਰ ਹੀ ਰੱਖ ਲਾ ਉਧਰ।
ਬਿੰਦਰ ਭੈਣ ਦਾ ਰੱਖ ਲੈ ਸੂਟ।
ਹਾਂ, ਉਹ ਦਵਿੰਦਰ ਭੈਣ ਦਾ।
ਇਹ ਫਿਰ ਨਾਲ ਹੀ ਗੱਡੀ 'ਚ ਰੱਖ ਲਓ।
ਹੂੰ
ਹਾਂਜੀ ਹਾਂਜੀ, ਇਹ ਦੇ ਦੇਣੇ ਸੰਧਾਰਿਆਂ ਦੇ ਨਾਲ ਹੀ।
ਹੋਰ
ਬਿੰਦਰ ਭੈਣ ਦਾ
ਆ ਚਾਰਜ ਤੇ ਲਾ ਤਾਂ ਲਾ ਦੇ।
ਇੰਦਰ, ਚਾਰਜਰ ਕਿੱਥੇ ਆ?
ਚੱਲ ਕੋਈ ਨਾ।
ਉਹ ਅੰਦਰ।
ਆ ਪੰਡਤਾਂ ਨੂੰ ਜਾਣੀ ਹੁਣ।
ਪੰਡ ਵੀ ਲੈ ਕੇ ਜਾਣੀ ਪੈਣੀ ਆ।
ਲੈ ਚੱਲੀਏ ਕਿ ਕਰਨੇ ਕੋਲ ਹੈਗਾ ਚਾਰਜਰ? ਲੈ ਹੀ ਚੱਲਦੇ ਆ।
ਲੈ ਚੱਲਦੇ ਆਂ ਚਾਰ ਜਣਾ।
ਚਲੋ ਵੀ ਚਲੋ ਫਿਰ।
ਇੱਕ ਤਾਂ ਇੱਕ ਆ ਲੈ ਚੈਨ, ਦੋਵੇਂ ਲੈ ਚੱਲਦੇ ਆ।
ਹਾਂ। ਚੱਕੋ ਫਿਰ। ਆ ਨਹੀਂ ਚੱਕਣਾ।
ਨਹੀਂ, ਇਹਨੂੰ ਚੱਕਣਾ।
ਹੁਣ ਬਿੰਦਰ ਨੂੰ ਕੱਲੇ ਨੂੰ ਦੇ ਕੇ ਆਉਣਾ ਤੇ ਆਉਣੇ ਕੰਮੇ ਨੂੰ।
ਹਾਂ, ਉਹ ਕੰਮੇ ਭੈਣ ਦਾ ਸੰਧਾਰਾ, ਕੰਮੇ ਭੈਣ ਦਾ ਸੰਧਾਰਾ
ਓ ਉਹ ਪਿਆ
ਕਿੱਥੇ ਆ?
ਚੱਕੋ ਫਿਰ ਉਹ ਵੀ ਪੀਪਾ
ਕਿਹੜੇ ਕਿੱਥੇ ਆ?
ਇੰਦਰ, ਉਹਦੇ ਵਾਲਾ ਰੱਖ ਲਿਓ
ਅੱਬੋ ਆ ਤੇ ਕੰਮੇ ਦਾ
ਚਲੋ
ਬੋਲਾਂ ਵਾਲਾ ਪੀਪਾ।
ਆ ਫੜ ਫਿਰ।
ਚੱਕੋ ਕਰਾਂ। ਆ ਫੜ ਲਿਆ, ਆ ਲਿਆ ਕਰਾਂ।
ਆ ਕੰਮੇ ਦਾ ਤਾਂ ਰਹਿਣ ਦੇ।
ਕਿਉਂ?
ਕਿਉਂ ਦੇ ਕੇ ਨਹੀਂ ਆਉਣਾ ਕੰਮੇ ਨੂੰ?
ਕੱਲ ਨੂੰ ਆਉਂਦੇ ਲੈ ਕੇ ਆਇਓ।
ਉਹ ਤਾਂ ਕਿੱਥੇ ਇੰਨਾ ਨਹੀਂ ਲੋਟ ਆਉਣਾ ਪੀਪੇ ਵਿੱਚ ਉਹਦੇ ਗੱਡੀ ਦੇ ਉਹ ਪੰਡਾਂ ਦਾ ਹੈ।
ਚੱਲ ਫਿਰ ਆ ਕੇ ਕੱਲ ਨੂੰ ਮੁੜ ਕੇ ਫੇਰ ਦੇ ਆਵਾਂ।
ਇੱਥੋਂ ਮੈਂ ਸਿੱਧੇ ਲੰਘ ਜਾਂਗੇ।
ਚਲੋ ਸੂਟ ਦਾ ਫਿਰ ਸੂਟ ਦਾ ਲੈ ਲਿਆ ਤੁਸੀਂ ਉਹਦਾ।
ਕਿੱਥੋਂ ਲਿਆ ਰਸਤਾ
ਹੋਰ
ਬਾਹਰ ਕੱਢ ਕੇ ਰੱਖਦਾ ਸੂਟ। ਅੱਛਾ, ਫਿਰ ਕੱਲ ਨੂੰ ਲੈ ਆਵਾਂਗੇ ਆ ਕੇ ਉਹਨੂੰ।
ਚੰਗਾ
ਇੰਨੇ ਪੀਪੇ ਨਾਲ ਬੈਠਾਂਗੇ ਕਿੱਥੇ?
ਚਲੋ ਚੰਗਾ, ਦੋ ਨਾ ਜਾਣਿਓ ਤੁਸੀਂ ਮਗਰ ਇਹ ਜੇ ਤੂੰ ਕੱਲੀ ਹੋਵੇਂਗੀ।
ਲਾ
ਉਹ ਨਹੀਂ, ਆ ਪੰਡ ਹੋਣੀ ਆ, ਆ ਪੰਡ ਵੀ ਹੋਣੀ ਆ ਮਗਰਲੀ ਤੇ।
ਆ ਸੂਟ ਪਿਆ ਅੰਦਰ ਉਹਦਾ ਤਾਂ।
ਜਾ ਯਾਰ ਮੈਂ ਚੱਕ ਲਵਾਂ।
ਫਿਰ ਕੰਮੇ ਭੈਣੇ ਵਾਲਾ ਲੈ ਕੇ
ਡੈਡੀ ਆਹ ਫੜੋ, ਮੈਂ ਪੰਡ ਲਿਆਉਣਾ।
ਨਹੀਂ ਨਹੀਂ, ਆ ਕੇ ਲੈ ਕੇ ਚੱਲਾਂਗੇ।
ਫਿਰ ਸੂਟ ਵੀ ਰਹਿਣ ਦਿੰਦੇ ਆ।
ਆਹੋ, ਕੱਢ ਦੇ ਫਿਰ ਸੂਟ ਕੰਮੇ ਭੈਣੇ ਦਾ।
ਆ ਕੱਢ ਦੇ।
ਚਲੋ ਯਾਰ ਆ ਜਾਓ ਭੱਜੋ।
ਚਲੋ ਜੀ, ਸੈੱਟ ਬੈਠੀ ਆ ਮੰਮੀ।
ਕੱਪੜੇ ਹੀ ਭਾਂਡੀ ਬਹੁਤ ਵੱਡੀ ਆ।
ਹੋਰ ਕੱਪੜੇ ਦਾ ਪਤਾ ਹੀ ਆ। ਆਪਾਂ ਬੱਦਲ ਕਰੀ ਫਿਰਦਾ, ਬੱਦਲ ਕਿੰਨੇ ਸੋਹਣੇ ਆ, ਬੱਦਲ ਸੋਹਣੇ ਕਿੰਨੇ ਲੱਗਦੇ ਆ।
ਅੱਜ ਫੇਰ ਬੱਦਲ ਆ।
ਸਾਰੇ ਪਿੰਡ ਦਾ ਵੀ ਗੇੜਾ ਕਢਾਉਣਾ ਯਾਰ, ਦੱਸਣਾ ਵੀ ਆਪਣਾ ਪਿੰਡ ਆਏ ਆ, ਸਾਡੇ ਪਿੰਡ ਚ ਆਹ ਕੁਛ, ਤੇਰੇ ਸਹੁਰੇ ਆਹ ਦੇ ਬੈਠੇ, ਕਿਉਂ ਸਾਥ ਆ ਗਈ ਇਹ ਆਪਣੀ। ਸਾਰੇ ਪਿੰਡ ਦਾ ਟੂਰ ਲਵਾਉਣਾ ਇਹਨੂੰ ਇੱਕ ਦਿਨ।
ਅਗਲਾ ਕਹਿੰਦਾ ਤਾਂ ਹੋਣਾ ਵੀ ਇਹਨਾਂ ਦੀ ਗੱਡੀ ਨਹੀਂ ਟਿਕਦੀ ਸਹੁਰਾ ਦਾ।
ਗੱਡੀ ਦਾ ਹੁਣ ਫਿਰ ਵਿਆਹ ਹੋ ਕੇ ਹਟਿਆ, ਹੁਣ ਆਈ ਚੱਲਣੀ ਆ ਹਜੇ ਤਾਂ।
ਪਹਿਲਾਂ ਕਿਹੜਾ ਟਿਕਦੀ ਸੀ?
ਪਹਿਲਾਂ ਤਾਂ ਚੱਲ ਨਹੀਂ ਸਕਦੀ ਸੀ ਗੱਡੀ।
ਆ ਬਾਬੇ ਵੀਰੇ ਦਾ ਘਰ।
ਹਾਂ, ਇਹ ਬਾਬਾ ਫਰੈਂਡ ਫੋਟੋਗ੍ਰਾਫਰ ਜਿਹਨੇ ਸਾਡੇ ਆਪਣੇ ਸਾਰੇ ਵਿਆਹ ਦਾ ਬਾਬੇ ਨੇ ਕੀਤਾ ਸੀਗਾ।
ਮੈਮਰੀਜ਼ ਬਣਾਈਆਂ ਬਹੁਤ।
ਹਾਂ, ਬਹੁਤ ਸੋਹਣੀ ਵੀਡੀਓ ਬਣਾਈ ਐ, ਐਵੇਂ ਕਹਿਣ ਨੂੰ ਕਿਵੇਂ ਮਰਜ਼ੀ ਕਹਿ ਦਈਏ, ਪੂਰਾ ਘੈਂਟ ਕੰਮ ਕੀਤਾ ਬਾਬੇ ਨੇ ਯਾਰ, ਸਿਰਾ ਲਾਇਆ ਪਿਆ।
ਨਹੀਂ, ਵਧੀਆ ਕੰਮ ਆ ਵੀਰੇ।
ਹਜੇ ਜਿਹੜੇ ਆਪਣੇ ਗਾਣੇ ਆਉਣੇ ਆ, ਉਹਨਾਂ ਦੀ ਵੀਡੀਓ ਵੀ ਬਾਬੇ ਨੇ ਬਣਾਈ ਆ ਤੇ ਉਹ ਵੀ ਦਿਖਾਵਾਂਗੇ ਤੁਹਾਨੂੰ ਸਾਰਿਆਂ ਨੂੰ।
ਹੂੰ
ਜਿਹੜੇ ਗਾਣਾ ਹੁਣ ਛੱਡਾਂਗੇ ਆਪਾਂ 10 ਕੁ ਦਿਨਾਂ ਨੂੰ। ਇਹ ਆ ਕਿ ਗੁਰਦੁਆਰਾ ਸਾਹਿਬ ਆਪਣਾ।
ਬਿੰਦਰ ਭੈਣੇ ਦਾ ਫੋਨ ਆਇਆ, ਇੱਥੇ ਤਾਂ ਪਾਏ ਸੀ ਮੱਥਾ ਟੇਕ। ਬਿੰਦਰ ਭੈਣੇ ਕਹਿੰਦੀ ਤੁਸੀਂ ਤਾਂ 11 ਵਜੇ ਆਉਣਾ ਸੀ। ਮੈਂ ਕਿਹਾ ਹਜੇ ਤਾਂ ਅਸੀਂ ਤਿਆਰ ਹੁੰਨੇ ਆ ਭੈਣੇ।
11 ਵਜੇ ਦਾ ਅਸੀਂ ਸਾਡੇ ਕੰਮ ਨਿਬੜਦੇ ਆ।
ਮੈਂ ਕਿਹਾ 11 ਵਜੇ ਤਾਂ 12 ਵਜੇ ਨਿਬੜਿਆ ਅੱਜ ਤਾਂ।
ਚਲ
4 ਵਜੇ ਪਹੁੰਚਾਂਗੇ।
ਰਾਮ
4 ਦੇ ਵੀ 4:30 ਹੋ ਜਾਣੇ ਆ।
ਕਾਤੋਂ?
ਉਹਦੇ ਉੱਥੇ ਟਾਈਮ ਲੱਗ ਜਾਣਾ ਥੋੜਾ ਜਿਹਾ, ਤੇਰੇ ਕੱਪੜੇ ਫੜਾਉਣੇ ਆ, ਇੱਕ ਦੋ ਕੰਮ ਮੈਨੂੰ ਆ ਸ਼ਹਿਰ। ਕੀ ਸੀ ਇੱਥੇ?
ਵਿਆਹ ਖਾਲੀ ਪਿਆ।
ਮਾਰੀ ਬਿਲਾ ਇੱਥੇ ਵਿਆਹ ਹੋਇਆ ਸੀਗਾ ਜੀ ਆਪਣਾ। ਹਾਂਜੀ।
ਆਪਾਂ ਆਏ ਤਾਂ ਸੀ।
ਅੱਛਾ
ਖਾਲੀ ਪਿਆ ਦੇਖ ਲਓ ਅੱਜ ਹਨਾ।
ਆਈ ਆ ਫਿਰ। ਚਲੋ ਬਈ ਇੱਥੋਂ ਲਵਾਂਗੇ ਉਹਨਾਂ ਮਠਿਆਈ ਮਠੂਈ।
ਇਹ ਲਾਲੀ ਫੁੱਫੜ ਦਾ ਦੋਸਤ ਆ।
ਅੱਛਾ ਲੈ ਸੱਚੀ ਮਟਰੀ।
ਮੈਨੂੰ ਤਾਂ ਪਤਾ, ਮੈਂ ਤੇ ਫੁੱਫੜ ਇੱਕ ਦੋ ਵਾਰ ਆਏ ਆ ਨਾ ਡੱਬੇ ਡੁੱਬੇ ਲੈਣ ਉਦੋਂ।
ਫੇ ਪਹਿਲਾਂ ਦੱਸਦੀ ਤੈਨੂੰ ਮੈਂ ਤਾਰ ਕੇ ਲੈ ਕੇ ਜਾਂਦਾ, ਨਾਲੇ ਸਸਤਾ ਦੇ ਦਿੰਦਾ ਆਪਾਂ ਨੂੰ।
ਹਾਂ,
ਹੋਰ
ਘਰੇ ਵੀ ਛੱਡ ਕੇ ਆਉਂਦਾ। ਮਾਂ ਚਲੋ ਆਪਾਂ ਤਾਂ ਆਹ ਖਾਈਏ, ਭੁੱਖ ਲੱਗੀ ਪਈ ਆ।
ਹਾਂ
ਘੰਟਾ ਲਾਤਾ ਉੱਥੇ।
ਇੱਧਰ ਰਾਣੀ ਦੇ ਇੱਧਰ
ਉਹ ਟਾਈਮ ਬਾਹਲਾ ਲੱਗ ਗਿਆ, ਗਾਹਕ ਵਾਲੇ ਸੀਗੇ ਖੜੇ ਉਹਦੇ। ਗਾਂ ਸੂਪੀ ਪਾਣੇ ਕੀ ਨਾ, ਫੇਰ ਤੱਕ ਬੌਲੀ ਖਾਵਾਂਗੇ ਜਾ ਕੇ।
ਹਾਂ, ਔਰ ਗਾਣੇ ਦਿੱਤੀ ਵੱਛੀ, ਮੈਂ ਨਹੀਂ ਦਿੱਤੀ ਖੱਟੀ।
ਅੱਛਾ ਦੋ ਸੂਪੀਆਂ,
ਹੂੰ
ਹਾਂ ਹਾਂ
ਮੱਝ ਵੀ ਸੂਪੀ, ਫੇਰ ਤਾਂ ਵਧਾਈਆਂ ਦਵਾਂਗੇ ਜਾ ਕੇ,
ਹਾਂ,
ਹਾਂ
ਨਾਲੇ ਖਾਵਾਂਗੇ ਬੌਲੀ। ਹੈਂ
ਚਾਹ ਨਹੀਂ ਪੀਤੀ ਅੱਜ ਆਪਾਂ।
ਸਿਰ ਨਹੀਂ ਦੁਖੀ ਜਾਂਦਾ ਬਹੁਤ,
ਚਾਹ ਪੀਨੇ ਆ ਚੱਲ ਕੇ। ਏ
ਮੇਰਾ ਤਾਂ ਆਪ ਦੁਖੀ ਹੁੰਦਾ।
ਆ ਯਾਰ ਤੁਸੀਂ ਤਾਂ ਇੱਕੋ ਜਿਹੀਆਂ ਹੀ ਆ, ਚਾਹ ਆਪ ਹੀ ਨਹੀਂ ਛੱਡਦੀ ਨਾ ਮੰਮੀ ਤੂੰ ਛੱਡਦੀ ਆ।
ਸਿਰ ਦੁਖਦਾ।
ਮੈਂ ਤੇ ਡੈਡ ਚਾਰ ਵਾਰੀ ਪੀ ਲੈਂਦੇ 5 ਵਜੇ ਦੇ ਵਿੱਚ। ਲੈ ਲਓ ਇੱਕ ਅੱਧਾ।
ਅੱਥੂ ਆਊ ਫੇਰ।
ਆ ਗਏ ਬਸ ਹੁਣ ਤਾਂ ਮਿੰਟ ਪੰਜਾਂ ਦੀ ਗੱਲ ਆ ਯਾਰ,
ਚੱਕ ਲਾ, ਤੂੰ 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 ਕਰੀ ਜਾਂਦਾ।
ਕੀ ਕਰਦਾ
ਤੂੰ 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 ਤੂੰ।
ਚੱਕਣਾ ਹੀ ਨਹੀਂ ਉਹਨੂੰ ਤਾਂ ਪਿੰਡ ਆ ਜਾਣਾ, ਤੇਰਾ ਤਾਂ ਵਿੱਚ ਹੀ ਰਹਿਣਾ ਤੇਲ ਚੋਣਾ।
ਮੰਮੀ? ਤੂੰ ਚੱਕ ਲੈ ਵੀ, ਚੱਕ ਲਿਆ।
ਹੈਲੋ ਹੈਲੋ, ਲਾ ਜੂ ਆਈ ਆ, ਕਹਿ ਗਿਆ ਫਲਾਨਾ ਲੈ ਜੂ ਆਈ,
ਕੀ ਆ ਜੂ ਆਈ ਕੀ ਆ?
ਪਤਾ ਨਹੀਂ
ਮੈਂ ਤਾਂ ਦਿਖਾਏ ਹੋਏ ਸੀ।
ਉਹ ਆ ਗਿਆ ਪਿੰਡ
ਤੋਥੜਾ।
ਧੋਥੜ ਧੋਥੜ। ਆਹ ਟਿੱਬਾ ਜਿਹਾ ਰਹਿ ਗਿਆ ਬਸ ਇਹਨਾਂ ਦੇ ਇੱਥੇ, ਪਹਿਲਾਂ ਸਾਰੇ ਇੱਧਰ ਟਿੱਬਾ ਹੀ ਆਉਂਦੇ ਸੀ।
ਕੌਣ ਟੱਪੀ ਸੀ।
ਐ
ਕੌਣ ਆ? ਕੌਣ ਸੀ?
ਇਹਨਾਂ ਦਾ ਪਤਾ ਨਹੀਂ ਕੌਣ ਸੀ।
ਹਾਂ
ਉਹੀ ਕਹਤਾ, ਉਹ ਵੀ ਹੱਸ ਪਏ ਵਿਚਾਰੇ।
ਚੱਕ ਓਏ,
ਤੋਥੜ ਪਿੰਡ ਛੋਟਾ ਬਹੁਤ ਆ।
ਹਾਂ
ਚੱਕ ਓਏ, ਤੇਰੀ ਕੁੜੀ ਦਾ ਘਰ ਆ ਗਿਆ ਮੰਮੀ। ਲੈ ਇਹਦਾ ਪਹਿਲਾਂ ਹੀ ਗੇਟ ਤਾਂ ਖੋਲੀ। ਆਹ ਲੈ ਆਹ ਲੈ ਆਹ ਲੈ ਲੈ ਚਵਾ ਲਓ ਤੇਲ।
ਛੋਟਾ
ਉਹ ਤੇਲ ਨਹੀਂ ਚੋਣਾ, ਧਾਰੀ ਚੋਦੇ ਮੱਝ ਦੀ ਇੱਥੇ। ਚੋਲਾ ਤੇਲ।
ਸੋਹਣਾ ਬਣ ਗਿਆ ਹਨਾ ਇੰਟਰਲੌਕ ਲਾਏ ਤੇ।
ਇਹ ਤਾਂ ਵਿਚਾਰੀ ਆਈ ਰਹਿੰਦੀ ਆ ਮੱਝਾਂ ਗਾਈਆਂ 'ਚ।
ਚੱਲ ਕੋਈ ਨਾ, ਤੇਲ ਨੂੰ ਕੀ ਆ।
ਹਾਂ,
ਚੱਲ ਕੋਈ ਨਾ, ਤੇਲ ਵਾਲਾ ਦਾ ਮਜ਼ਾਕ ਕਰਦੇ ਸੀ।
ਉਹ ਵਿਚਾਰੀ ਦੀ ਮੱਝ ਵੀ ਉਵੇਂ ਭਜਾਈ ਭੈਣੇ ਨੇ ਤਾਂ।
ਹੋਰ
ਆ ਪੱਟ ਤਾਂ ਕੋ
ਹਾਂ ਸਾਰਾ ਕੁਝ ਪੱਟਤਾ ਇੱਥੇ ਦਾ ਬਣਾਤਾ।
ਸਭ ਪੱਟਤਾ।
ਚਲੋ ਮੈਂ ਤਾਂ ਤੇਲ ਚਵਾਇਆ ਹੀ ਨਹੀਂ ਯਾਰ। ਮੱਝ ਤਾਂ ਇਹ ਦੋ ਥਣ ਘੁੱਟ ਦਿੰਦੀ, ਆਪੇ ਧਾਰ ਨਿਕਲ ਜਾਣੀ ਸੀ ਉਹਦੀ। ਮਾਸੀ ਸਤਿ ਸ੍ਰੀ ਅਕਾਲ। ਹੋਰ ਕਹਿਵਾ?
ਹਾਂ, ਠੀਕ ਆ।
ਹੋਰ ਬਣਿਆ ਸਤਿ ਸ੍ਰੀ ਅਕਾਲ। ਠੀਕ ਹੈ। ਹੋਰ ਮਾਸੀ ਕਹਿਵਾ ਸੇ ਤਾਂ?
ਵਧੀਆ ਵਧੀਆ, ਬਹੁਤ ਵਧੀਆ,
ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਬਹੁਤ ਵਧੀਆ।
ਆ ਸੰਧਾਰਾ ਤੁਹਾਡਾ।
ਲੈ ਲੈ, ਲੱਗਦਾ ਤਾਂ ਹੈ ਨਹੀਂ।
ਜੀ। ਲੈ।
ਲੱਗਦਾ ਨਹੀਂ ਮੈਨੂੰ ਕੁਛ ਇਹ। ਦੇਖ ਲੈ ਲੈ ਨੂੰ ਆ ਵੀਡੀਓ ਬਣਾਉਣ ਨੂੰ ਲਿਆਇਆ,
ਕਹਿੰਦਾ
ਬਣਾਉਣ ਨੂੰ ਲਿਆਇਆ ਮੋਰ। ਪੀਪਾ ਤਾਂ ਪਿਆ ਵਿੱਚ ਤੇਰਾ।
ਪੀਪਾ ਤੇਰਾ ਪਿਆ। ਆ ਲਓ ਭਈ।
ਜਲੇਬ ਲੈ ਕੇ ਆਂਦਾ ਸੀ।
ਚਲੋ ਇਹ ਜਲੇਬ ਵਾਲਾ, ਹਾਂ ਜਲੇਬ ਵਾਲਾ ਪੀਪਾ ਮਾਸੀ ਇਹ।
ਅੱਛਾ, ਇਹ ਅੱਛਾ।
ਹਾਂਜੀ।
ਹੋਰ ਦੱਸ।
ਹੋਰ ਵਧੀਆ, ਤੁਸੀਂ ਠੀਕ ਹੋ?
ਲੈ ਪਾਣੀ ਫੜ ਫਿਰ। ਨਾ ਉਹਦਾ ਹਿਸਾਬ ਨਾਲ ਖਾਇਓ ਵੀ ਫਿਰ ਕੋਲਡ ਕੋਲਡ ਨਾ ਲੱਗ ਜੇ।
ਕੌਣ?
ਹਾਂ ਪਤੌੜ ਤਾਂ ਚੱਕ ਲਿਓ।
2 ਮਿੰਟ ਰੁਕ ਲਓ।
ਇਹ ਤਾਂ ਲਾਉਂਦੀ ਆ ਫਿਰ।
ਨਹੀਂ ਜੀ, ਦੋ ਕੁ ਥਣ ਲਾ ਲੈਣਾ।
ਆਏ ਦੇਖੀ ਲੈ, ਪੀੜੀ ਪੂੜੀ ਹੈ ਨਹੀਂ ਕੋਈ ਇੱਥੇ।
ਹੈਗਾ ਹੈਗਾ ਜੀ, ਪੀੜੀ ਉਹ ਪਈ
ਪੀੜੀ ਫੜਾ ਦੇ ਮੈਨੂੰ,
ਮੈਨੂੰ ਤਾਂ ਡਰ ਲੱਗਦਾ ਨਾ।
ਪੀੜੀ ਫੜਾ ਦੇ।
ਫੜਾਉਂਦੇ ਆ, ਫੜਾਉਂਦੇ ਆ ਪੀੜੀ।
ਦਿੰਦੇ ਆ, ਦਿੰਦੇ ਆ, ਦਿੰਦੇ ਆ।
ਤੇ ਉਧਰ ਪਈ ਜਾਂਦੀ ਨਹੀਂ, ਤੂੰ ਫੜਾ ਦੇ ਪੀੜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ?
ਮੈਂ ਆਹ ਦੇ ਲਿਆਉਂਦਾ ਪੀੜੀ।
ਆਹ ਉਹਦੇ ਲਿਆਂਦੀ ਭਾਜੀ ਨੇ।
ਉਹ ਲਿਆਉਂਦਾ ਲਿਆਉਂਦਾ ਬਾਈ, ਲਿਆਉਂਦਾ ਪੀੜੀ।
ਹਾਂਜੀ।
ਇਹ ਤੇ ਕਿਤੇ ਨਹੀਂ ਬੈਠਾ ਜਾਣਾ।
ਤੇ ਉਹ ਨਹੀਂ ਮੱਝ ਕੁਲਵਿੰਦਰ ਕੌਰ। ਸਤਿ ਸ੍ਰੀ ਅਕਾਲ ਜਗਤਾਰ ਸਿੱਧੂ ਭਾਈ ਜੀਰਵਾਲ ਕੁਲਵਿੰਦਰ ਕੌਰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਤਾਂ ਪੀੜੀ ਤੇ ਹੀ ਬੈਠਾ ਜਾਊਂ।
ਖੜੀ
ਰਾਜੂ ਨੂੰ ਇੱਥੇ ਬੰਦੇ ਵਿਚਾਰੀ ਦੇ
ਅੱਟੇ
ਕਿਤੇ ਕੋਲੇ
ਹੋਰ ਇੱਧਰ ਇੱਧਰ ਇੱਧਰ।
ਮੂਹਰੇ ਬੰਦੇ, ਮੂਹਰੇ ਬੰਦੇ ਮੂਹਰੇ।
ਮੈਂ ਚੰਗਾ ਹੱਥ ਲਈਏ।
ਚੰਗਾ ਦੇ, ਚੰਗਾ ਦੇ, ਉਹਨੇ ਕੱਟੀ ਭੁੱਖੀ ਰਹਿਣ ਦੇ।
ਬਸ ਲਾ ਦੇ।
ਹੋਰ ਭੁੱਖੀ ਰਹਿ ਜੂ ਫਿਰ ਰਾਤ ਨੂੰ।
ਸਹੀ ਗੱਲ ਆ।
ਮੇਰੀ ਰਾਜ ਕੱਟੀ ਭੁੱਖੀ ਰਹਿ।
ਆ ਬਾਅਦ ਚੋਂ ਉਹ ਨਿੰਗੀ ਜਾਵੇ।
ਹਾਂ।
ਇੰਦਰ ਨੂੰ ਤਾਂ ਉਹ ਨਵੀਂ ਕੱਟੀ ਦਾ ਤੇ ਉਹ ਆਈ ਜਾਂਦਾ।
ਚੱਲ ਫੜ ਲਾ ਹੁਣ।
ਫੜ ਲਈਏ। ਚਲੋ ਆ ਜਾਓ, ਆ ਜਾ। ਬਸ ਬਸ।
ਲੱਗੇ ਮਮ ਚੋਣ ਧਾਰ।
ਆ ਗਈ ਲਾਗੀ ਧਾਰ ਚੋਣ ਮੰਮੀ।
ਹੂੰ।
ਆਓ ਦੇ ਹੋ ਕਿਉਂ
ਲੈ।
ਇਹ ਬੜੇ ਆਉਂਦੀ ਆ ਮੱਝ ਨੂੰ ਐ, ਫਿਰ ਹੈਲਦੀ ਨਹੀਂ ਮੱਝ ਐ ਧਾਰ ਲੈ ਕੇ।
ਐ ਕੀ ਹੁੰਦਾ? ਹਾਂ।
ਇਹਨੂੰ ਵੀ ਦੱਸ ਕੁਛ, ਗੁਣ ਗੁਣ ਦੇ ਇਹਨੂੰ।
ਆਹ ਤੇ ਚੋਈਆਂ ਨਹੀਂ,
ਮੈਨੂੰ ਤਾਂ ਡਰ ਲੱਗਦਾ।
ਉਹ ਰਹਿੰਦੀ ਆ।
ਇਹ ਤਾਂ ਚੋਦਣੀ ਆ ਮੰਮੀ ਨੇ ਰਾਜੂ, ਇਹ ਤਾਂ ਚੋਦਣੀ ਆ।
ਉਹ ਫਿਰ ਇਹ ਚੋਏ ਤੋਂ ਉਹਨੂੰ ਪਿੱਛੇ।
ਉਹਨਾਂ ਦੇ
ਮਾਰਦੀ ਤਾਂ ਨਹੀਂ?
ਨਾ।
ਉਹ ਨਾ ਬੇਬੇ ਤੱਕ ਹੀ।
ਸਹੀ ਗੱਲ।
ਹੁਣ ਤਾਂ ਚੋ ਕੇ ਹੀ ਉੱਠਣਗੇ।
ਉਹ ਤਾਂ ਕੋਈ ਨਾ, ਉਹ ਤਾਂ ਨਹੀਂ ਕੁੱਟਿਆ ਜਾਂਦਾ ਹੁਣ ਤਾਂ।
ਨਹੀਂ ਨਹੀਂ, ਉਹਦੇ ਆਉਣ ਲੱਗ ਗਿਆ ਦੁੱਧ।
ਥੋੜਾ ਆਉਂਦਾ, ਉਦੋਂ ਤੋਂ ਚਾੜ ਜਾਣਾ ਉਹਨੇ, ਉਦੋਂ ਚਾੜ ਜਾਣਾ ਉਹਨੇ ਦੁੱਧ।
ਇਹਦੇ ਥਣ ਥੋੜਾ ਮੋਟੇ ਆ ਨਾ।
ਬੀਬੀ, ਉਹ ਤਾਂ ਚੁੰਗਿਆ ਹੈਗਾ, ਉਹ ਦੋ ਚੋਣ ਡੈਡੀ।
ਕਰਡੀ ਆ ਧਾਰ, ਕਰਡੀ ਆ।
ਉਹ ਤੂੰ ਚੋਈ ਵਾਲੇ ਟਾਈਮ ਬਾਅਦ ਆ।
ਧਾਰ ਤਾਂ ਛੋਟੀ ਆ।
ਆਹੋ।
ਇੱਕ ਥੋੜੇ ਥਣ ਮੋਟੇ ਆ ਕਹਿੰਦਾ ਥੋੜੇ ਜਿਹੇ।
ਹਾਂ,
ਗਾਂ ਦੇ ਹੁੰਦੇ, ਉਹ ਗਾਂ ਦੇ ਨਿਕਲਦੇ ਆ।
ਗਾਂ ਦੀ ਚੋਈ ਜਾਊ। ਹਾਂ,
ਗਾਂ
ਚੱਲ ਆ ਜਾ ਵੇ ਤੂੰ।
ਚਲੋ ਜੀ।
ਬਾਹਲੀ ਕਰਡੀ ਕਰਡੀ ਆ ਭਾਈ ਮੈਥੋਂ ਨੀ।
ਕੀ ਹੋ ਗਿਆ ਹੁਣ?
ਆ ਉਸੇ ਵੇਲੇ ਨਿਕਲਦੇ ਆ।
ਆਓ ਦੇ ਰਾਜੂ, ਦੇਖ ਆਓ ਦੇ।
ਆਹੋ, ਇਹ ਤਾਂ ਉਹ ਫਿਰ ਆਏ ਮੈਂ ਟਾਈਮ ਪਿੱਛੇ ਚੋਈ ਆ।
ਉਹਨੇ ਚੱਕ ਤੇ ਫੱਟੇ। ਹਾਂ, ਤੁਸੀਂ ਗਾਂ ਦੀ ਚੋ ਕੇ ਦੇਖ ਲਿਓ।
ਹਾਂ, ਗਾਂ ਨੇ ਨਹੀਂ ਖਾਣ ਦੇਣਾ ਮੰਮੀ ਨੂੰ, ਇਹਨੇ ਖਾਣ ਨਹੀਂ ਦੇਣਾ ਗਾਂ।
ਆਹੋ, ਗਾਂ ਦੀ ਚੋ ਲੈਣੀ, ਗਾਂ ਦੀ ਤਾਂ ਮੈਂ ਚੋ ਦੂੰ ਮੰਜੀ।
ਹੁਣੀ ਕਿੰਨੀ ਆ ਕੱਟੀ ਬੱਚੀ?
ਇਹ ਬੱਚੀ ਆ, ਉਹ ਕੱਟੀ ਆ। ਉੱਠ, ਚੱਲ ਉੱਠ, ਆ ਜਾ, ਉੱਠ, ਆ ਜਾ।
ਹਾਏ ਹਾਏ ਇੰਦਰ, ਓਹੋ।
ਮੂੰਹ ਛਿੱਲ ਗਈ। ਉੱਠੂਗੀ ਇਹ ਬਈ, ਆਪੇ ਉੱਠੂਗੀ।
ਉੱਠ ਗਈ, ਉੱਠ ਗਈ, ਉੱਠ ਗਈ।
ਇਹ ਇਹਨੇ ਨਹੀਂ ਟਿਕਣ ਦੇਣਾ ਇਹਨੇ। ਆਹ ਤਾਂ ਜਵਾਨ ਮੈਨੂੰ ਵੱਡਾ ਲੱਗਦਾ ਬਾਬਾ, ਇਹਦਾ ਦੰਦ ਆਏ ਵੇ ਯਾਰ। ਆ ਜਾ ਸਾਹਮਣੇ।
ਨਾ, ਤੇ ਡਰ ਲੱਗਦਾ ਨਾ। ਮੈਂ ਤਾਂ ਆਪ ਜਸ ਕਰਨ ਵਰਗੀ ਆ। ਇੰਦਰ ਨਾ, ਇੰਦਰ ਮੂੰਹ ਲਾਈ ਜਾਂਦਾ ਉਹਨੂੰ ਭਾਜੀ, ਦੱਸ।
ਲੈ, ਇਹਨਾਂ ਦਾ ਕੀ ਹੁੰਦਾ ਬਈ, ਦੱਸ ਇਹਨਾਂ ਦਾ।
ਲੈ,
ਉਹ ਬਸ
ਆ ਵੀ ਆ ਗਈ ਕੋਲ ਨੂੰ।
ਇਹ ਤਾਂ ਕੱਲ ਹੀ ਆਈ ਹੈ ਵਿਚਾਰੀ ਅੱਜ।
ਇਹ ਤਾਂ ਦੂਜਾ ਦੋ ਦਿਨਾਂ ਦੀ ਆ ਹਜੇ।
ਇਹ ਬੜੀ ਖਰਾਬ ਆ, ਇਹ ਬਹੁਤ ਖਰਾਬ ਆ, ਇਹ ਬਹੁਤ ਖਰਾਬ ਆ, ਇਹ ਬਹੁਤ ਖਰਾਬ ਆ ਬੱਚੇ ਬਹੁਤ ਹੈ।
ਕੱਲ ਹੀ ਆਈ ਹੈ।
ਛੱਡਾਂ ਇੱਧਰ ਨੂੰ।
ਨਹੀਂ ਨਹੀਂ, ਮੈਂ ਤਾਂ ਭੱਜ ਵੀ ਨਹੀਂ ਹੋਣਾ ਅੱਜ।
ਹੋ ਗਈ ਨਾ ਕਾਇਮ ਇਹ।
ਨਹੀਂ ਵੀ ਉੱਥੋਂ ਇੱਧਰ ਨੂੰ ਨਹੀਂ ਆ ਸਕਦੀ ਸੀ।
ਤੇਰਾ ਵੀ ਕੈਂਸਲ ਹੋ ਗਿਆ ਹੁਣ, ਮੱਝਾਂ ਗਾਈਆਂ ਵਾਲਾ ਹੈ ਨਹੀਂ ਜਾਨ ਤੇਰੇ ਚ
ਚੱਲ ਆਪ ਨਹੀਂ, ਇਹ ਧਾਰ ਹੀ ਕਰਡੀ ਵਾਲੀ ਆ।
ਹੈ।
ਧਾਰ ਕਰਡੀ ਆ।
ਆ ਜਾਓ, ਆ ਜਾਓ।
ਧਾਰ ਤਾਂ ਨਿਕਾਲਦੀ।
ਨਹੀਂ ਨਹੀਂ, ਧਾਰ ਕਰਡੀ ਆ ਥੋੜੀ ਜਿਹੀ।
ਹੈਪੀ ਦਾ ਵੀ ਨਹੀਂ ਜੀ ਲੱਗਦਾ ਹੁਣ।
ਕਰਕੇ ਨਾ ਧਾਰ ਕਰਡੀ ਆ। ਧਾਰ ਚੋ ਕੇ ਹਟੀ ਆ, ਧਾਰ ਚੋ ਕੇ।
ਮੇਰੀ ਗੱਲ ਦਾ। ਹਾਂਜੀ ਹਾਂਜੀ। ਹੂੰ ਹੂੰ। ਹੱਥ ਮਾਰਦਾ ਹੁੰਦਾ।
ਆ
ਦੂਜਾ ਫੋਨ।
ਰੁਕੀ ਵੀ, ਰੁਕੀ ਵੀ। ਲਓ ਜੀ, ਆ ਗਏ ਆਪਾਂ ਭਰੋਵਾਲ ਠਾਠ ਤੇ ਮੱਥਾ ਟੇਕਣ।
ਕਰਨੇ ਕਿੱਥੋਂ ਲੈਣੇ?
ਭੋਲਾ ਭੋਲਾ ਫਿਰਦਾ। ਇਹ ਉਹੀ ਅਸਥਾਨ ਆ ਜਿੱਥੇ ਹਰੇਕ ਐਤਵਾਰ ਨੂੰ ਜੋੜਾਂ ਤੇ ਹੱਡੀਆਂ ਦੇ ਇਲਾਜ ਕੀਤੇ ਜਾਂਦੇ ਆ, ਬਿਲਕੁਲ ਫ੍ਰੀ। ਠਾਠ ਭਰੋਵਾਲ ਨੇੜੇ ਸਵੱਦੀ ਭੂੰਦੜੀ। ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਬਾਬਾ ਜੀ ਮਿਹਰ ਕਰੇ ਸਭ ਤੇ। ਬਹੁਤ ਘੱਟ ਹੁੰਦਾ ਉਦੋਂ ਤਾਂ।
ਅੱਛਾ, ਇੱਥੇ ਹੀ ਦਰਸ਼ਨ ਦਿੰਦੇ 11 ਵਜੇ ਸਵੇਰੇ?
ਉਦੋਂ ਤਾਂ ਇੱਥੇ 2-2 ਘੰਟੇ ਲੱਗ ਜਾਂਦੇ ਆ।
ਸੱਬੋ ਬਣੀ ਹੋਈ ਆਈ ਸੀ ਨਾ ਉੱਧਰ।
ਵਾਹਿਗੁਰੂ। ਕੁੱਲੀ ਆਈ ਬਾਬਾ ਜੀ। ਇੱਧਰ ਸਰੂਪ ਆ ਮੰਮੀ ਸਿੰਘ ਜੀ ਦਾ ਨਾ। ਵਾਹਿਗੁਰੂ।
ਆਹ ਕੁੱਲੀ ਨਵੀਂ ਪਾਈ ਆ ਹੁਣ, ਪਹਿਲਾਂ ਕਾਨੇ ਵਾਲੀ ਸੀਗੀ ਇਹ।
ਆਹੋ, ਪਹਿਲਾਂ ਕਰਨੇ ਵਾਲੀ ਹੁੰਦੀ, ਸਹੀ ਗੱਲ ਆ। ਆਹ ਸਭ ਤੋਂ ਪੁਰਾਣਾ ਮਾਡਲ 68 ਦਾ ਹਨਾ।
ਚੱਲਦੇ
ਹੂੰ। ਆਹ ਉਹ ਵਾਲਾ ਨਲਕਾ ਜਿਹੜਾ ਦੇਖ ਕੇ ਆਏ ਆ, ਇਹ ਉਦੋਂ ਦਾ ਹੀ ਹੈ ਇਹ।
ਹੂੰ।
ਹੂੰ।
ਦੇਖ ਲਾ, ਉਹ ਸਾਰੀ
ਚੇਂਜ ਹੋ ਗਿਆ।
ਆ ਵੀ
ਬਿਲਡਿੰਗ ਇੱਟ ਵਾਲੇ ਤੇ ਖੜੀ ਆ ਉਹ ਵਾਲੀ।
ਹਾਂ।
ਹਜੇ ਹਜੇ ਵੀ ਜਿਹੜਾ
ਇਹ ਜਿਹੜਾ ਸਾਹਮਣੇ ਆ ਨਾ ਉਹ ਵਾਲੀ।
ਨਹੀਂ, ਆ ਇੱਧਰ ਲੰਗਰ ਹਾਲ ਵਾਲੀ ਆ ਇਹ।
ਲੰਗਰ ਨਹੀਂ, ਇਹ ਇੱਕ ਮੰਜ਼ਿਲ ਹੋਰ ਪੈ ਗਈ, ਪਰ ਹੈ ਇੱਟ ਵਾਲੀ ਸਾਰੇ।
ਓਕੇ।
ਇਹ ਵੀ ਚੱਲਦੇ ਆ।
ਉਹ ਸਿਆੜ ਵਾਲੇ ਸੰਤਾਂ ਦੀ।
ਬਾਬਾ ਜੀ ਅੰਦਰ ਬਹਿੰਦੇ ਫਿਰ?
ਨਹੀਂ,
ਅੰਦਰ ਇੱਥੇ? ਓਕੇ।
ਇਹ ਸਿਆੜ ਵਾਲੇ ਸੰਤ ਆ ਨਾ ਜੀ।
ਹਾਂ ਹਾਂ, ਇਹ ਸ਼ਹਿਰ ਵਾਲੇ, ਇਹ ਸ਼ਹਿਰ ਵਾਲੇ।
ਹੂੰ। ਹੈਂ, ਚੱਕ ਬਣਾਤੀ ਬੌੜੀ।
ਆਓ।
ਬੌੜੀ।
ਆ ਕੀ ਬਣਾਉਣ ਲੱਗੇ ਮਾਮਾ? ਅੱਛਾ, ਬੌਲੀ ਬਣਾਈ ਆ।
ਬੌਲੀ ਬਣਾਈ ਆ, ਬੌਲੀ।
ਚੱਕ।
ਬੌਲੀ।
ਹੂੰ।
ਪਹਿਲਾਂ ਮੱਝ ਚੋਣ ਲੱਗ ਗਈ ਸੀ, ਫਿਰ ਗਾਂ।
ਅੱਜ ਮਾਮ ਨੂੰ ਸ਼ੌਂਕ ਚੜਿਆ ਹੋਇਆ ਹੈ ਨਾ।
ਮੈਨੂੰ ਤਾਂ ਬਾਹਲਾ ਸ਼ੌਂਕ ਸੀ ਮੱਝ ਚੋਣੇ ਦਾ, ਥਣ ਮੋਟੇ ਵਾਲੇ ਮੇਰੇ ਹੱਥ 'ਚ ਹੀ ਨਹੀਂ ਆਏਗੇ।
ਹੂੰ। ਹਾਂ।
ਇੱਕ ਧਾਰ ਵੀ ਕਰੜੀ ਆ ਬਿੰਦਰ।
ਥਾਣ ਮੋੜ
ਬਿੰਦਰ ਭੈਣੇ ਉਹ ਗਏ ਮੜੇ ਮਤਲਬ ਸਮਾਨ ਚੱਕਣ ਗਏ।
ਮੱਥਾ ਟੇਕਣ ਗਈ ਆ।
ਬਣ ਗਈ।
ਲੈ।
ਹੈਂ,
ਲੈ।
ਲਿਆਓ ਬਈ ਲਿਆਓ, ਖਾਈਏ ਕਿ ਨਾ ਬੌਲੀ।
ਹਾਂ।
ਆ ਜਾਓ ਵੀ ਜਿਹਨੇ ਬੌਲੀ ਖਾਣੀ ਆ। ਓ। ਕਿਵੇਂ ਬਣੀ ਆ ਬੌਲੀ?
ਉਹ ਕੁੜੀ ਕੁੜੀ ਆਊਗੀ ਨਹੀਂ ਕਿਤੇ, ਬਲਬ ਚਾਹੀਏ।
ਬਲਫ
ਬਰਫ ਚਾਹੀਏ।
ਬਲਫ ਚਾਹੀਏ, ਬਲਫ।
ਇੱਥੇ ਆਊਗੀ ਰਣਜੀਤ ਉਹਦੇ ਪੈਰ ਚ ਹੁੰਦੀ ਕੀ ਹੁੰਦੀ ਦੇਖੀ।
ਹਾਂ।
ਉਹ ਤੇ ਜਿਵੇਂ ਰਣਜੀਤ ਵਰਗੀ ਹੈ।
ਵੇ ਕੋਈ ਨਹੀਂ ਵੇ ਹੈਗੇ ਲਾਂਦੇ ਮੈਂ ਤਾਂ ਦੱਸੂ
ਲੈ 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 ਲੈ, ਐਵੇਂ ਜੀ ਤੈਨੂੰ ਬਦਨਾਮ ਕਰੀ ਜਾਂਦੇ।
ਹਾਂ, ਸਵਾਦ ਬਣੀ ਆ ਬੌਲੀ। ਦੇਖ ਕੇ ਮਿੱਠਾ ਹੋਰ ਨਾ ਧੜਕ ਨੂੰ ਸ਼ੂਗਰ ਵਧਾ ਲਈ।
ਮੋਮ ਦਾ ਅੱਜ ਬਹੁਤ ਜੀ ਕਰਦਾ ਸੀਗਾ ਬੌਲੀ ਖਾਣ ਨੂੰ ਹਨਾ ਸਵੇਰ ਦਾ।
ਹੂੰ।
ਨਹੀਂ ਨਹੀਂ, ਬੌਲੀ ਬਹੁਤ ਆਪਾਂ ਨੇ, ਸੇਵੀਆਂ ਨਹੀਂ ਹੁਣ। ਸੋਹਣਾ ਸੂਟ ਚੱਲ ਚੱਕ, ਤੈਨੂੰ ਤੇਰੇ ਵਰਗਾ ਰੰਗ ਲਿਆ ਕੇ ਦਿੱਤਾ। ਚਲੋ।
ਆ ਲੱਗੀ ਦਾ ਫੋਨ ਤਾਂ Pant shirt.
Pant shirt.
ਸੰਧਾਰੇ ਦੇ ਸੂਟ ਦੇ ਦੇ।
ਓਕੇ ਜੀ।
ਹਾਂ।
ਖੋਲ ਲਾ ਹੁਣ। ਆ ਭੈਣ ਦਾ ਕਹਿੰਦੀ ਵਧੀਆ ਨਹੀਂ ਲੱਗਿਆ ਸੂਟ ਮੈਨੂੰ, ਕਹਿੰਦੀ
ਆਈ
ਨਹੀਂ ਨਹੀਂ, ਬਹੁਤ
ਰੰਗ,
ਸ਼ਾਂਤੀ ਆ ਗਈ।
ਸੋਹਣਾ ਮਾਂ, ਬਹੁਤ ਵਧੀਆ।
ਸੋਹਣਾ।
ਕਹਿੰਦੀ ਰੰਗ ਕਹੇ ਜਿਹਾ ਲਿਆ ਤਾਂ।
ਹਾਂ, ਬਹੁਤ ਵਧੀਆ, ਬਹੁਤ।
ਇੰਦਰ ਤਾਂ ਬਹੁਤ ਕੋਲੋਂ ਲਾਉਂਦੇ ਗੱਲਾਂ।
ਹੂੰ।
ਯਾਰ।
ਸੋਹਣਾ ਲੱਗਿਆ।
ਬਹੁਤ ਸੋਹਣਾ ਲੱਗਾ।
ਘਰੇ ਲਈ ਹੈਗਾ।
ਇੰਦਰ ਕਹਿੰਦੇ ਸੀ ਰੱਖੜੀਆਂ ਵਾਲੇ ਦਿਨ, ਮੈਂ ਕਿਹਾ ਅੱਜ ਲੈ ਕੇ ਚੱਲਦੇ ਆ।
ਆ ਗਈ।
ਨਹੀਂ, ਆ ਸੋਹਣਾ ਬਹੁਤ ਵਧੀਆ।
ਮੋਟੇ ਮੈਂ ਹੋਣਗੇ।
ਪੂਰਾ ਸ਼ੂਟ ਹੀ ਆਏ ਹਾਂਜੀ, ਓਵਰਆਲ ਆ।
ਨਹੀਂ ਨਹੀਂ, ਆ ਹੁਣੀ ਗਿਆ ਮੇਰੇ ਕੋਲ ਇੱਥੇ ਕੋਲ।
ਹੂੰ, ਸੋਹਣਾ।
ਅਜੇ ਤਾਂ ਫਿੱਟ ਹੀ ਨਹੀਂ ਕੀਤੀ।